ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਮੈਂ ਲੱਗ ਗਈ ਸੀ ਸਬਜ਼ੀਆਂ ਗੁੱਡਣ। ਹਲੇ ਆਪਾਂ ਸਵੇਰ ਦੀ ਚਾਹ ਪੀਤੀ ਹੈ ਤਾਂ ਜਾਂ ਮੱਝਾਂ ਦੀ ਧਾਰ ਕੱਢੀ ਆ ਅਤੇ ਬਾਕੀ ਆਪਣੇ ਹੋਰ ਸਾਰੇ ਕੰਮ ਪਏ ਨੇ। ਮੈਨੂੰ ਲਾਹਾ ਹੋ ਗਿਆ, ਮੈਂ ਕਿਹਾ ਠੰਡਾ ਠੰਡਾ ਮੌਸਮ ਆ, ਸਵੇਰੇ ਸਵੇਰੇ ਧੁੱਪਾਂ ਹੈ ਨਹੀਂ ਗੀ, ਮੈਂ ਕਿਹਾ ਪਹਿਲਾਂ ਪਹਿਲਾਂ ਗੁੱਡ ਦਿੰਦੀ ਹਾਂ, ਕਿਉਂਕਿ ਫਿਰ ਜੇ ਆਪਾਂ ਸਾਰੇ ਕੰਮ ਨਿਬੇੜ ਕੇ ਲੱਗਾਂਗੇ ਫਿਰ ਧੁੱਪਾਂ ਹੋ ਜਾਂਦੀ ਆ, ਸਿਖਰ ਦੁਪਹਿਰਾ ਹੋ ਜਾਂਦਾ। ਵੀ ਹੁਣ ਵੀ ਮਤਲਬ ਕਿ ਵੀ ਠੰਡੀ ਹਵਾ ਸੀਗੀ, ਠੰਡੀ ਹਵਾ ਚੱਲਦੀ ਸੀਗੀ, ਛਾਵਾਂ ਸੀਗੀ, ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਵੀ ਠੰਡੇ ਠੰਡੇ ਗੁੱਡ ਦਿੰਦੇ ਹਾਂ, ਬਾਕੀ ਜਿਹੜੇ ਆਪਾਂ ਦੂਏ ਕੰਮ ਕਰਨੇ ਆ ਉਹ ਤਾਂ ਆਪਾਂ ਸ਼ਾਮਾਂ 'ਚ ਕਰਨੇ ਆ, ਚਲੋ ਉਹ ਕੰਮ ਆਪਾਂ ਬਾਅਦ ਵਿੱਚ ਕਰ ਲਾਂਗੇ। ਲਓ ਜੀ, ਪਹਿਲਾਂ ਆਪਾਂ ਸਬਜ਼ੀ ਗੁੱਡ ਲਈਏ। ਲਓ ਜੀ, ਆਪਾਂ ਸਬਜ਼ੀ ਵੀ ਗੁੱਡ ਲਈ ਸੀਗੀ। ਸਬਜ਼ੀ ਗੁੱਡਣ ਤੋਂ ਬਾਅਦ ਫਿਰ ਆਪਾਂ ਮੱਝਾਂ ਵੀ ਨਲਾਤੀਆਂ ਸੀਗੀਆਂ। ਮੱਝਾਂ ਨਲਾਉਣ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ, ਇੱਧਰ ਲੱਗ ਗਈ ਸੀ ਮੈਂ ਭਾਂਡੇ ਮਾਂਜਣ, ਕਿਉਂਕਿ ਸਵੇਰ ਦੀ ਉੱਧਰ ਲੱਗੀ ਹੋਈ ਹਾਂ, ਇੱਧਰ ਕੰਮ ਲੇਟ ਹੋ ਗਿਆ, ਇਹਦੇ ਕਰਕੇ ਮੈਂ ਕਿਹਾ ਚੱਲ ਹੁਣ ਪਹਿਲਾਂ ਇੱਧਰ ਕਰਦੇ ਹਾਂ ਅਤੇ ਬਾਕੀ ਆਪਣਾ ਝਾੜੂ ਪੋਚਾ ਹਲੇ ਰਹਿੰਦਾ, ਫਿਰ ਆਪਾਂ ਝਾੜੂ ਪੋਚਾ ਕਰਾਂਗੇ, ਪਹਿਲਾਂ ਆਪਾਂ ਭਾਂਡੇ ਮਾਂਜ ਲਈਏ।
ਲੋ ਜੀ, ਹੁਣ ਹੋ ਗਿਆ ਜੀ ਸ਼ਾਮ ਦੇ ਤਿੰਨ ਕੁ ਵਜੇ ਦਾ ਟਾਈਮ ਅਤੇ ਮੈਂ ਛੋਲੇ ਰਾਤ ਭਿਉਂਤੇ ਸੀਗੇ, ਕਾਲੇ ਛੋਲੇ ਭਿਉਂਤੇ ਹੋਏ ਸੀਗੇ। ਅਤੇ ਬਾਕੀ ਫਿਰ ਮੈਂ ਹੁਣ ਤਿੰਨ ਕੁ ਵਜੇ ਫਿਰ ਮੈਂ ਮਤਲਬ ਕਿ ਛੋਲੇ ਉਬਲਵੇਂ ਧਰਤੇ। ਮੈਂ ਕਿਹਾ ਚੱਲ ਉੱਧਰ ਜਦ ਤੱਕ ਛੋਲੇ ਉਬਲ ਜਾਣਗੇ, ਜਦ ਤੱਕ ਬਣ ਜਾਣਗੇ, ਮੈਂ ਇੱਧਰ ਫਿਰ ਮੈਂ ਲੱਗ ਗਈ ਸੀ ਲਸਣ ਗਠਾ ਛਿੱਲਣ ਚੀਰਨ। ਅਤੇ ਲਓ ਜੀ, ਪਹਿਲਾਂ ਆਪਾਂ ਲਸਣ ਗਠਾ ਛਿੱਲ ਚੀਰ ਦਈਏ, ਫਿਰ ਆਪਾਂ ਲਾਵਾਂਗੇ ਛੋਲਿਆਂ ਤਰੀ ਨੂੰ ਤੜਕਾ। ਲਓ ਜੀ, ਕਾਲੇ ਛੋਲੇ ਆਪਾਂ ਉਬਾਲ ਲਏ ਸੀਗੇ, ਉਬਾਲ ਕੇ ਮੈਂ ਰੱਖੇ ਹੀ ਸੀ ਅਤੇ ਬਾਕੀ ਮੈਂ ਲਸਣ ਗੱਠਾ ਵੀ ਛਿੱਲਤਾ ਸੀਗਾ। ਅਤੇ ਪਹਿਲਾਂ ਤਾਂ ਮੇਰੀ ਸਲਾਹ ਸੀ, ਮੈਂ ਕਿਹਾ ਚੱਲ ਦਾਲ ਸ ਮਤਲਬ ਕਿ ਛੋਲੇ ਤਰੀ ਨੂੰ ਪਹਿਲਾਂ ਤੜਕਾ ਲਾ ਦਿੰਦੀ ਹਾਂ, ਫਿਰ ਮੈਂ ਰਿੰਗਦੀ ਸੀਗੀ। ਮੈਂ ਕਿਹਾ ਚੱਲ ਪਹਿਲਾਂ ਮੈਂ ਇਹਦੀ ਧਾਰ ਕੱਢ ਲੈਂਦੀ ਹਾਂ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ। ਮੈਂ ਕਿਹਾ ਚੱਲ ਪਹਿਲਾਂ ਮੱਝ ਦੀ ਧਾਰ ਕੱਢ ਲੈਂਦੀ ਹਾਂ, ਫਿਰ ਜਾ ਕੇ ਆਪਾਂ ਦਲੇ ਛੋਲਿਆਂ, ਮਤਲਬ ਕਿ ਕਾਲੇ ਛੋਲਿਆਂ ਦੀ ਤਰੀ ਨੂੰ ਤੜਕਾ ਲਾ ਦਾਂਗੇ ਅਤੇ ਬਾਕੀ ਲੱਗਦੇ ਹੱਥ ਜਦੇ ਰੋਟੀ ਪਕਾ ਲਾਂਗੇ। ਲਓ ਜੀ, ਪਹਿਲਾਂ ਆਪਾਂ ਹੁਣ ਮੈਂਸ ਚੋ ਲਈਏ, ਮੱਝ ਦੀ ਧਾਰ ਕੱਢ ਲਈਏ। ਲਓ ਜੀ, ਇਹ ਆਪਣੀ ਦੂਸਰੇ ਦਿਨ ਦੀ ਵੀਡੀਓ ਆ ਅਤੇ ਸਵੇਰ ਟਾਈਮ ਦੀ ਵੀਡੀਓ ਆ। ਆਪਾਂ ਗੋਹਾ ਚੱਕ ਲਿਆ ਸੀਗਾ, ਗੋਹਾ ਚੱਕ ਕੇ ਮੈਂ ਮੱਝਾਂ ਨੂੰ ਕੱਖ ਵੀ ਪਾਤੇ ਸੀਗੇ। ਕੱਖ ਪਾ ਕੇ ਫਿਰ ਮਤਲਬ ਕਿ ਮੈਂ ਨਲ੍ਹਾਤੀਆਂ ਸੀਗੀਆਂ। ਨਲ੍ਹਾਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਮੱਝਾਂ ਥੱਲੇ ਰੜਕਾ ਮਾਰਨ। ਲਓ ਜੀ, ਆਪਾਂ ਹੁਣ ਮੱਝਾਂ ਥੱਲੇ ਰੜਕਾ ਮਾਰ ਦਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਮਿਲਦੇ ਹਾਂ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।